ਸਰ, ਮੈਂ ਇੱਕ ਖਬਰ ਪੜ੍ਹੀ ਕਿ ਰਾਹੋਂ ਦੇ ਇੱਕ ਵਿਅਕਤੀ ਨੇ mata vaishno Devi ਦੇ ਮੰਦਿਰ ਤੋਂ ਇੱਕ BAG ਚੋਰੀ ਕਰਕੇ ਲੈ ਕੇ ਆਇਆ। ਇਹ ਪੂਰੀ ਖਬਰ ਕੀ ਹੈ?
ਦੇਖੋ ਸਰਬਜੀਤ, ਮੈਂ ਖਬਰ ਬਾਰੇ ਜਾਣਕਾਰੀ ਦਵਾਂ ਉਸ ਤੋਂ ਪਹਿਲਾਂ ਇੱਕ ਸ਼ੇਅਰ ਬੋਲਣਾ ਚਾਹਾਂਗਾ ਕਿ ਭਲਮਾਨਸੀ ਵਿੱਚ ਆ ਗਿਆ ਨਿਗਾਹ, ਸ਼ਾਤਰ ਚੋਰ ਛੇਤੀ ਛੇਤੀ ਪੈਸਾ ਕਮਾਉਣਾ ਚਾਹੁੰਦੇ, ਸਿਰ ਤੇ ਚੜ੍ਹ ਗਿਆ ਖੁਮਾਰ। ਗੰਧਲੀ ਸੋਚ ਇਹ ਪਵਿੱਤਰ ਥਾਹਾਂ ਤੇ ਜਾ ਕੇ ਵੀ ਨਹੀਂ ਛੱਡਦੇ, ਗੰਧਲੀ ਸੋਚ ਦਾ ਪਵਿੱਤਰ ਥਾਹਾਂ ਤੇ ਜਾ ਕੇ ਵੀ ਤਿਆਗ ਨਹੀਂ ਕਰਦੇ। ਫਿਰ ਚਾਹੇ ਜਿੰਨੇ ਮਰਜ਼ੀ ਮੱਥੇ ਰਗੜ ਲੈਣ, ਜਦ ਜ਼ਮੀਰਾਂ ਮਰ ਚੁੱਕੀਆਂ, ਹੋਣਾ ਨਹੀਂ ਉਧਾਰ, ਹੋਣਾ ਨਹੀਂ ਉਧਾਰ। ਆ ਪਿੱਛੇ ਤਸਵੀਰ ਚੱਲ ਰਹੀ ਹੈ ਜੀ, ਚੋਰ ਦਾ ਨਾਂ ਕਿਰਪਾਲ ਹੈ ਜੀ। ਮਾਪਿਆਂ ਨੇ ਸੋਚਿਆ ਹੋਣਾ ਕਿ ਕਿਰਪਾ ਹੋਈ, ਲੇਕਿਨ ਇਹ ਕੁਝ ਹੋਰ ਹੀ ਕਾਰਨਾਮੇ ਕਰ ਰਿਹਾ। ਚੋਰੀ ਹੋਈ ਹੈ ਜੀ, ਜ਼ਰੂਰ ਹੋਈ ਹੈ, ਵੈਸ਼ਨੋ ਦੇਵੀ ਵਿਖੇ ਇਹਨੇ ਚੋਰੀ ਕੀਤੀ ਹੈ। ਪਰ ਮੈਂ ਸੋਚਦਾ ਕਿ ਇੱਥੋਂ ਇਹ ਰਾਹੋਂ ਤੋਂ, ਵੈਸੇ ਬੇਸਿਕਲੀ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਉੱਤਰਾਖੰਡ ਦਾ, ਰਾਹੋਂ ਵਿਖੇ ਕਿਰਾਏ ਤੇ ਸ਼ਰਾਫਾ ਮਹੱਲੇ ਵਿੱਚ ਰਹਿੰਦਾ ਹੈ, ਸ਼ਰਾਫਾ ਮਹੱਲਾ। ਪਰ ਇਹਨੇ ਉੱਥੋਂ ਸ਼ਰੀਫੀ ਨਹੀਂ ਸਿੱਖੀ, ਇਹਨੇ ਮਾੜੇ ਕੰਮ ਜਿਹੜੇ ਇਹਦੇ ਅੰਦਰ ਆ, ਇਹਦੇ ਦਿਮਾਗ ਦੇ ਅੰਦਰ ਸੋਚ ਹੈ, ਉਹਨੂੰ ਹੀ ਜਾਰੀ ਰੱਖਿਆ। ਇੱਥੋਂ ਤਾਂ ਇਹ ਵੈਸ਼ਨੋ ਦੇਵੀ ਵਿਖੇ ਗਿਆ ਹੋਊਗਾ ਨਾ ਮੱਥਾ ਟੇਕਣ, ਮਨ 'ਚ ਸੋਚ ਸ਼ਾਇਦ ਇਹੀ ਹੋਊਗੀ, ਇਕੱਲੀ ਚੋਰੀ ਕਰਨ ਤਾਂ ਨਹੀਂ ਉੱਥੇ ਗਿਆ। ਉੱਥੇ ਹਜ਼ਾਰਾਂ ਭਗਤਾਂ ਦੇ ਦਰਸ਼ਨ ਕੀਤੇ ਹੋਣੇ ਜਿਹੜੇ ਆਉਂਦੇ ਆ ਜਾਂਦੇ ਆ ਮੱਥਾ ਟੇਕ ਕੇ। ਔਰ ਆਪਾਂ ਕਿੰਨੀ ਵਾਰ ਜਦ ਜਾਂਦੇ ਹਾਂ ਰਾਹ 'ਚ ਜੈ ਮਾਤਾ ਦੀ ਪੜ੍ਹਦੇ ਹਾਂ, ਮਨ 'ਚ ਇਹ ਹੁੰਦਾ ਕਿ ਅਸੀਂ ਬੁਰੀਆਂ ਚੀਜ਼ਾਂ ਦਾ ਤਿਆਗ ਕਰ ਦੇਣਾ। ਬਹੁਤ ਸਾਰੇ ਲੋਕ ਇੱਥੋਂ ਕਈ ਇਹ ਵੀ ਸੁੱਖਾਂ ਸੁੱਖ ਕੇ ਜਾਂਦੇ ਆ ਕਿ ਉੱਥੇ ਜਾ ਰਹੇ ਆ ਜੀ ਮਾਤਾ ਤੇ ਵੈਸ਼ਨੋ ਦੇਵੀ ਦੇ, ਤੇ ਜਿਹੜੀਆਂ ਬੁਰੀਆਂ ਆਦਤਾਂ ਉਹ ਛੱਡ ਕੇ ਆਈਏ। ਕੋਈ ਨਸ਼ਾ ਕਰਦਾ, ਉਹ ਸੋਚਦਾ ਕਿ ਮੇਰਾ ਨਸ਼ਾ ਛੁੱਟ ਜਾਵੇ, ਮੱਥਾ ਟੇਕਣ ਜਾਂਦਾ। ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਪਰ ਇਹ ਬੰਦਾ ਉੱਥੇ ਵੀ ਜਾ ਕੇ ਇਹਦੇ ਮਨ 'ਚੋਂ ਜਿਹੜੀ ਚੋਰੀ ਦੀ ਆਦਤ ਸੀ ਉਹ ਨਹੀਂ ਗਈ। ਤਾਂ ਚੋਰੀ ਦੀ ਘਟਨਾ ਉਹਨਾਂ ਨੇ ਕਿਵੇਂ ਅੰਜਾਮ ਦਿੱਤਾ, ਅਸੀਂ ਉਹ ਵੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਣਾ। ਲੇਕਿਨ ਉਸ ਤੋਂ ਪਹਿਲਾਂ ਮੈਂ ਰਾਹੋਂ ਤੋਂ ਜਿਹੜੇ ਦੁਕਾਨਦਾਰ ਭਾਈਚਾਰੇ ਤੋਂ ਗੌਰਵ ਗਾਬਾ ਜੀ ਨੇ, ਪ੍ਰਧਾਨ ਸਾਹਿਬ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਇਸ ਚੋਰ ਨੂੰ ਫੜਿਆ।
ਸਰ, ਉਹਨਾਂ ਨੇ ਇਸ ਚੋਰ ਨੂੰ ਕਿੱਦਾਂ ਫੜਿਆ?
ਜੀ ਸਰਬਜੀਤ, ਬੀਤੀ 11 ਜੁਲਾਈ ਨੂੰ ਰਮਨ ਨਾਮਕ ਵਿਅਕਤੀ ਆਪਣੀ ਮਾਤਾ ਤਾਰਾ ਦੇਵੀ ਦੇ ਨਾਲ ਵੈਸ਼ਨੋ ਦੇਵੀ ਵਿਖੇ ਮੱਥਾ ਟੇਕਣ ਜਾਂਦਾ। ਉੱਥੇ ਪਾਰਵਤੀ ਭਵਨ ਹੈ ਜਿੱਥੇ ਉਹ ਆਪਣਾ BAG ਜਮ੍ਹਾਂ ਕਰਾ ਦਿੰਦਾ, ਗਠੜੀ ਜਮ੍ਹਾਂ ਕਰਵਾ ਦਿੰਦਾ। ਪਰ ਹੈਰਾਨੀ ਵਾਲੀ ਗੱਲ ਉੱਥੇ ਵੀ ਇਹ ਆ ਕਿ ਜਦੋਂ ਉਹਨੇ ਗਠੜੀ ਜਮ੍ਹਾਂ ਕਰਵਾਈ ਹੋਵੇਗੀ, ਆਪਣਾ BAG ਜਮ੍ਹਾਂ ਕਰਵਾਇਆ ਹੋਵੇਗਾ, ਰਸੀਦ ਤਾਂ ਉਹਨੂੰ ਮਿਲੀ ਹੋਵੇਗੀ, ਫਿਰ BAG ਉੱਥੋਂ ਕਿਵੇਂ ਚੋਰੀ ਹੋ ਜਾਂਦਾ, ਇਹ ਵੀ ਵੱਡਾ ਸਵਾਲ ਹੈ। ਪਰ ਚਲੋ ਆਪਾਂ ਮੰਨਦੇ ਹਾਂ ਕਿ ਚੋਰ ਬੜਾ ਸ਼ਾਤਰ ਹੈ, ਕਿਸੇ ਤਰੀਕੇ ਨੇ ਉੱਥੋਂ ਚੋਰੀ ਕਰ ਲਿਆ, ਲੇਕਿਨ ਉਸਦੇ BAG ਦੇ ਅੰਦਰ Samsung S24 Ultra phone ਸੀ ਜਿਸ ਦੀ ਕੀਮਤ 1.25 ਲੱਖ ਦੇ ਆਸ-ਪਾਸ ਹੈ। ਉਹਦਾ ਚਾਰਜਰ, ਪਾਵਰ ਬੈਂਕ, ਕੰਨਾਂ ਵਿੱਚ ਜਿਹੜੇ ਹੈੱਡਫੋਨ ਜਿਹੇ ਹੁੰਦੇ ਉਹ ਵੀ ਸੀਗੇ, ਕੱਪੜੇ ਵੀ ਸੀਗੇ ਨਾਲ। ਤਾਂ ਬੰਦਾ ਪਰੇਸ਼ਾਨ ਤਾਂ ਹੋ ਜਾਂਦਾ। ਤਾਂ ਉਹਨਾਂ ਦਾ ਇਹ ਸਾਰਾ ਜਿਹੜਾ ਸਮਾਨ ਉੱਥੋਂ ਚੋਰੀ ਹੋ ਜਾਂਦਾ, ਲੱਖਾਂ ਦਾ ਸਮਾਨ ਚੋਰੀ ਹੋ ਜਾਂਦਾ, ਉਹ ਪਰੇਸ਼ਾਨ ਹੁੰਦੇ ਆ ਤੇ FIR ਉੱਥੇ ਦਰਜ ਕਰਵਾਉਂਦੇ ਆ। ਪਰ ਇੱਥੇ ਹੀ ਗੱਲ ਖਤਮ ਨਹੀਂ ਹੁੰਦੀ ਕਿਉਂਕਿ ਚੋਰ ਜਿਹੜਾ ਹੈ ਉੱਥੋਂ ਨਹੀਂ ਫੜਿਆ ਜਾਂਦਾ, ਚੋਰ ਰਾਹੋਂ ਵਿਖੇ ਫੜਿਆ ਜਾਂਦਾ। ਹੁਣ ਹੁੰਦਾ ਕੀ ਹੈ ਕਿ ਚੋਰਾਂ ਦੇ ਮਨ ਬੜੇ ਉਤਾਵਲੇ ਹੁੰਦੇ ਆ, ਇਹਨਾਂ ਦੇ ਮਨ 'ਚ ਆਪਣੇ ਤੇ ਵੀ ਬੜੀ ਬੇਭਰੋਸਗੀ ਹੁੰਦੀ ਹੈ, ਭਰੋਸਾ ਤਾਂ ਆਪਣੇ ਆਪ ਤੇ ਵੀ ਨਹੀਂ ਹੁੰਦਾ ਨਾ, ਕਿਉਂਕਿ ਪਤਾ ਹੁੰਦਾ ਕਿ ਮਾੜਾ ਕੰਮ ਕੀਤਾ। ਇਹ ਚੋਰ ਕੀ ਕਰਦਾ ਹੈ, ਜਿੱਦੇ ਹੀ ਰਾਹੋਂ ਦਾ ਬਾਜ਼ਾਰ ਖੁੱਲ੍ਹਦਾ, ਜਦੋਂ ਇਹ ਵਾਪਸ ਪੰਜਾਬ 'ਚ ਆਇਆ ਤਾਂ ਇਹ ਰਾਹੋਂ ਇੱਕ ਗਾਰਮੈਂਟਸ ਦੀ ਦੁਕਾਨ ਹੈ, ਗਾਬਾ ਗਾਰਮੈਂਟਸ, ਗੌਰਵ ਗਾਬਾ ਹੁਣਾਂ ਦੀ ਦੁਕਾਨ ਤੇ ਚਲੇ ਜਾਂਦਾ। ਇਹਦੀ ਮਾੜੀ ਕਿਸਮਤ, ਕਿਉਂਕਿ ਇਹਦਾ ਟਾਕਰਾ ਇੱਕ ਇਮਾਨਦਾਰ ਵਿਅਕਤੀ ਨਾਲ ਹੁੰਦਾ, ਪਰ ਰਮਨ ਹੁਣਾਂ ਦੀ ਚੰਗੀ ਕਿਸਮਤ, ਜਿਨ੍ਹਾਂ ਦਾ ਇਹ ਫੋਨ ਹੈ, ਜਿਹੜੇ ਮਾਲਕ ਹੈ, ਕਿ ਗੌਰਵ ਗਾਬਾ ਹੁਣਾਂ ਕੋਲ ਜਿਹੜਾ ਕਿਰਪਾਲ ਆ ਇਹ ਜਾਂਦਾ ਤੇ ਉਹਨਾਂ ਨੂੰ ਜਾ ਕੇ ਕਹਿੰਦਾ ਕਿ ਮੈਂ ਸੈਮਸੰਗ S24 ਜਿਹੜਾ ਅਲਟਰਾ ਆ, ਜਿਹਦੀ ਕੀਮਤ 1.25 ਲੱਖ ਦੇ ਆਸ-ਪਾਸ ਹੈ, ਮੈਂ ਵੇਚਣਾ ਜੀ, 15,000 ਦੇ ਆਸ-ਪਾਸ ਇਹ ਕੀਮਤ ਦੱਸਦਾ। ਉਹਨਾਂ ਦਾ ਮੱਥਾ ਠਣਕਦਾ ਕਿ ਗੜਬੜ ਹੈ, ਪਰ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਕਿ ਇਹਦੇ ਬੰਦੇ ਦੇ ਕੋਲ ਇੰਨਾ ਮਹਿੰਗਾ ਫੋਨ ਹੋ ਸਕਦਾ ਕਿ ਨਹੀਂ ਹੋ ਸਕਦਾ। ਉਹਨਾਂ ਦਾ ਮੱਥਾ ਠਣਕਿਆ, ਉਹਨਾਂ ਦੀ ਸੂਝ-ਬੂਝ ਸਮਝਦਾਰੀ ਦੇ ਨਾਲ ਉਹਨਾਂ ਨੇ ਕੀ ਕੀਤਾ, ਫੋਨ ਨੂੰ ਪਹਿਲਾਂ ਔਨ ਕਰ ਲਿਆ। ਜਿੱਦਾਂ ਹੀ ਉਹ ਫੋਨ ਨੂੰ ਔਨ ਕਰਦੇ, ਉਹਨਾਂ ਦਾ ਰਾਬਤਾ ਰਮਨ ਹੋਣਾ ਦੇ ਨਾਲ ਹੁੰਦਾ, ਜਿਹੜੇ ਫੋਨ ਦੇ ਅਸਲੀ ਮਾਲਕ ਹੈ। ਮੱਥਾ ਤਾਂ ਠਣਕਣਾ ਹੀ ਸੀਗਾ ਕਿ 1.25 ਲੱਖ ਦਾ ਫੋਨ 15,000 ਚ ਵੇਚ ਰਿਹਾ। ਜੇ ਕੋਈ ਬੇਈਮਾਨ ਦੁਕਾਨਦਾਰ ਹੁੰਦਾ ਸ਼ਾਇਦ ਸੌਦਾ ਕਰ ਲੈਂਦਾ ਕਿ 15,000 ਨਹੀਂ, ਮੈਂ ਤਾਂ 12,000 ਦੂੰਗਾ। ਇਹਦਾ ਕੀ ਸੀ, ਇਹਦਾ ਕੌਡੀਆਂ ਦੇ ਭਾਅ ਵੇਚ ਹੀ ਦੇਣਾ ਸੀ, ਇਹਨੂੰ ਕਿਹੜਾ ਅਸਲੀ ਕੀਮਤ ਦਾ ਪਤਾ ਹੋਣਾ। ਪਰ ਫਿਰ ਤੋਂ ਗੱਲ ਉਹੀ ਹੈ ਪਰੇਸ਼ਾਨ ਕਰਨ ਵਾਲੀ ਕਿ ਇਹ ਇੱਥੋਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ ਗਿਆ, ਪਰ ਸੋਚ ਨਹੀਂ ਛੱਡੀ, ਆ ਕੇ 1.25 ਲੱਖ ਦਾ ਫੋਨ 15,000 ਚ ਵੇਚ ਰਿਹਾ ਸੀ। ਔਰ ਗਾਬਾ ਸਾਹਿਬ ਨੇ ਉਹਨਾਂ ਦੀ ਸ਼ਲਾਘਾ ਬਣਦੀ, ਉਹਨਾਂ ਦੀ ਮੈਂ ਤਾਰੀਫ ਵੀ ਕਰਦਾ, ਉਹਨਾਂ ਨੇ ਫਿਰ ਇਹਨੂੰ ਉੱਥੇ ਬਿਠਾ ਲਿਆ, ਜਿਹੜਾ ਝੋਲਾ ਸੀ ਉਹ ਵੀ ਰਖਾ ਲਿਆ, ਔਰ ਉਹਨਾਂ ਨਾਲ ਜਿਹੜੇ ਅਸਲੀ ਮਾਲਕ ਹੈ ਰਮਨ, ਉਹਨਾਂ ਦਾ ਤਾਲਮੇਲ ਕੀਤਾ, ਉਹਨਾਂ ਤੋਂ ਪੂਰੀ ਜਾਣਕਾਰੀ ਲਈ। ਉਹਨਾਂ ਨੇ ਫਿਰ ਦੱਸਿਆ ਕਿ BAG ਵਿੱਚ ਮੇਰਾ ਫੋਨ ਵੀ ਸੀ, ਚਾਰਜਰ ਵੀ ਸੀਗਾ, ਹੈੱਡਫੋਨ ਵੀ ਸੀਗੇ ਔਰ ਹੋਰ ਵੀ ਜੋ ਉਹਨਾਂ ਦਾ ਡਾਕੂਮੈਂਟ ਸੀਗੇ ਜਾਂ ਕੱਪੜੇ ਸੀ, ਸਾਰੀ ਡਿਟੇਲ ਉਹਨਾਂ ਨੇ ਦਿੱਤੀ।
ਸਰ, ਹੁਣ ਇਸ ਚੋਰ ਦਾ ਕੀ ਕੀਤਾ?
ਦੇਖੋ, ਇੱਥੇ ਵੀ ਮੈਂ ਗੌਰਵ ਗਾਬਾ ਉਹਨਾਂ ਦੀ ਸ਼ਲਾਘਾ ਕਰਦਾ, ਉਹਨਾਂ ਦੀ ਸੂਝ-ਬੂਝ ਦੀ। ਤੁਸੀਂ ਪਿੱਛੇ ਤਸਵੀਰ ਦੇਖ ਪਾ ਰਹੇ ਹੋ ਕਿ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਆ। ਔਰ ਗੌਰਵ ਗਾਬਾ ਉਹਨਾਂ ਦਾ ਦਾਅਵਾ ਆ ਕਿ ਉਹਨਾਂ ਨੇ ਪਹਿਲਾਂ ਵੈਸ਼ਨੋ ਦੇਵੀ ਵਿਖੇ ਜਿਹੜੀ ਚੌਂਕੀ ਹੈ ਉੱਥੇ ਦੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਉਸ ਤੋਂ ਬਾਅਦ ਸਥਾਨਕ ਪੁਲਿਸ ਨੂੰ ਜਿਹੜਾ ਇਹ ਚੋਰ ਆ ਇਹ ਹੈਂਡਓਵਰ ਕਰ ਦਿੱਤਾ ਗਿਆ। ਔਰ ਹੁਣ ਪੁਲਿਸ ਜਾਣੇ, ਪੁਲਿਸ ਦਾ ਕੰਮ ਜਾਣੇ, ਲੇਕਿਨ ਗੌਰਵ ਗਾਬਾ ਉਹਨਾਂ ਨੇ ਆਪਣੇ ਵੱਲੋਂ ਇਨਸਾਨੀਅਤ ਦਾ ਫਰਜ਼ ਨਿਭਾਇਆ। ਔਰ ਮੈਂ ਬਾਕੀ ਵੀ ਦੁਕਾਨਦਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ 90% ਦੁਕਾਨਦਾਰ ਸਰਬਜੀਤ ਇਮਾਨਦਾਰ ਹੀ ਹੁੰਦੇ ਆ, ਬੜੀ ਮਿਹਨਤ ਨਾਲ ਕੰਮ ਕਰਦੇ। ਕੁਝ ਕੁ 90% ਤੋਂ ਵੀ ਆਪਾਂ 95% ਕਹਿ ਲਈਏ, ਦੁਕਾਨਦਾਰ ਬੜੇ ਇਮਾਨਦਾਰ ਹੈ ਪੂਰੇ ਪੰਜਾਬ ਦੇ, ਪੂਰੀ ਦੁਨੀਆ ਭਰ ਦੇ। 5% ਜਿਹੜੇ ਹਲਕੇ ਵੱਟੇ ਹੁੰਦੇ ਆ, ਜਿਹੜੇ ਮਾੜੀ ਬਿਰਤੀ ਵਾਲੇ ਹੁੰਦੇ, ਉਹ ਇਦਾਂ ਦੇ ਚੋਰਾਂ ਨੂੰ ਉਤਸ਼ਾਹਿਤ ਕਰਦੇ ਆ, ਇਹਨਾਂ ਤੋਂ ਸਸਤਾ ਸਮਾਨ ਲੈ ਲੈਂਦੇ। ਲੇਕਿਨ ਆਪਾਂ ਇੱਥੋਂ ਸਮਝੀਏ, ਮਾੜੇ ਕਰਮ ਚਾਹੇ ਜਾਣੇ ਚਾਹੇ ਅਣਜਾਣੇ ਵਿੱਚ ਕਰਦੇ, ਚਾਹੇ ਲਾਲਚ ਵਿੱਚ ਕਰਦੇ, ਉਹ ਗੱਲ ਸਮਝ ਲੈਣ ਕਿ ਜਿਹੜੇ ਅਸੀਂ ਮਾੜੇ ਕਰਮ ਕਰਦੇ ਆ ਉਹ ਭੋਗਣੇ ਜ਼ਰੂਰ ਪੈਂਦੇ, ਉਹਨਾਂ ਦਾ ਸਿੱਟਾ ਸਾਨੂੰ ਇੱਥੇ ਹੀ ਭੋਗਣਾ ਪੈਂਦਾ।